ਜਸਵੀਰ ਜੀ, ਖਬਰ ਪਿਛਲੇ ਕਈ ਦਿਨਾਂ ਤੋਂ ਘੁੰਮ ਰਹੀ ਸੀ ਕਿ Punjab ਦੇ ਨਾਲ ਰਿਲੇਟਡ ਵੀ ਹੈ। ਵੈਸੇ ਇਹ ਖਬਰ ਸਾਡੀ ਸੈਂਟਰ ਗਵਰਨਮੈਂਟ ਰਿਲੇਟਡ, ਤੁਸੀਂ ਜਾਣਦੇ ਹੋ ਕਿ ਮੈਂਬਰ ਆਫ ਪਾਰਲੀਮੈਂਟ ਪਿਛਲੇ ਕਿੰਨੇ ਸਾਲਾਂ ਤੋਂ ਜੋ ਇਲੈਕਟ ਹੋਏ ਅੰਮ੍ਰਿਤਪਾਲ ਜੇਲ੍ਹ ਵਿੱਚ ਬੰਦ ਨੇ। ਉਹਨਾਂ ਨੇ ਵੱਖ ਵੱਖ ਸਮੇਂ ਤੇ ਐਪਲੀਕੇਸ਼ਨ ਦਿੱਤੀ ਹੈ ਕਿ ਮੈਂ ਅਟੈਂਡ ਕਰਾਂ ਪਾਰਲੀਮੈਂਟ ਦੇ ਸੈਸ਼ਨ ਨੂੰ, ਪਰ ਕਾਨੂੰਨ ਨੇ ਦੇ ਮੁਤਾਬਕ ਉਹਨਾਂ ਨੇ ਕੀ ਕੀਤਾ ਕੀ ਨਹੀਂ ਕੀਤਾ ਉਹ ਤੁਸੀਂ ਸਭ ਲੋਕ ਜਾਣਦੇ ਹੋ। ਅੰਮ੍ਰਿਤਪਾਲ ਜਿਨ੍ਹਾਂ ਨੇ ਗੁਰੂ ਮਹਾਰਾਜ ਦੀ ਹਜ਼ੂਰੀ ਦੀ ਬੇਅਦਬੀ ਕੀਤੀ, ਮੈਂ ਕਹਿ ਸਕਦਾ, ਕਿਉਂਕਿ ਇਹਨਾਂ ਨੇ ਗੁਰੂ ਮਹਾਰਾਜ ਦੀ ਸਵਾਰੀ ਜਿਹੜੀ ਹੈ, ਪਵਿੱਤਰ ਬੀੜ ਹੈ, ਉਹ ਉਸ ਜਗ੍ਹਾ ਤੇ ਲੈ ਗਏ ਜਿੱਥੇ ਕਿ ਜੁੱਤੀਆਂ ਸਣੇ ਸਿਗਰਟਾਂ, ਨਸ਼ਾ, ਅਕਸਰ ਤੁਸੀਂ ਜਾਣਦੇ ਹੋ ਕਿ ਪੁਲਿਸ ਸਟੇਸ਼ਨਾਂ ਦੇ ਵਿੱਚ ਜੋ ਪੁਲਿਸ ਬਰਾਮਦ ਕਰਦੀ ਹੈ ਉੱਥੇ ਪਿਆ ਹੁੰਦਾ, ਉੱਥੇ ਮਹਾਰਾਜ ਦੀ ਬੀੜ ਤੇ ਲੈ ਜਾਣਾ ਕਿੰਨੀ ਮਾੜੀ ਗੱਲ ਸੀ। ਉਸ ਤੋਂ ਬਾਅਦ ਹਾਲਾਤ ਕਿੰਨੇ ਖਰਾਬ ਸੀ। ਗਵਰਨਮੈਂਟ ਜਿਹੜੀ ਹੈ ਉਹ ਸੋਚਦੀ ਹੈ ਕਿ ਕਿਵੇਂ ਅਸੀਂ ਆਪਣੇ ਰਾਜਕਾਲ ਦੇ ਦੌਰਾਨ ਲੋਕਾਂ ਦੀ ਸੇਫਟੀ ਜਿਹੜੀ ਹੈ ਉਹ ਰੱਖਣੀ ਹੈ, ਮਾਹੌਲ ਨਾ ਖਰਾਬ ਹੋਵੇ। ਸੋ Punjab ਗਵਰਨਮੈਂਟ ਨੇ ਅੰਮ੍ਰਿਤਪਾਲ ਦੀ ਪਰੋਲ ਦੇ ਸੰਬੰਧ ਵਿੱਚ ਆਓ ਸੁਣਦੇ ਹਾਂ ਕੀ ਖਬਰ ਹੈ। ਜਸਵੀਰ ਜੀ, ਕੀ ਕਹਿਣਾ ਚਾਹੁੰਦੇ ਹੋ?
ਖਬਰ ਹੁਣੇ ਹੁਣੇ ਪੰਜਾਬੀ ਟ੍ਰਿਬਿਊਨ ਦੇ ਵਿੱਚ ਛਪ ਗਈ ਹੈ। ਬਾਕੀ ਹਾਲੇ ਆਈ ਫੀਲ ਦੇ ਜ਼ਰੀਏ ਪਟੀਸ਼ਨ ਰੱਖੀ ਸੀ। ਪਹਿਲੇ ਸੁਪਰੀਮ ਕੋਰਟ ਨੇ ਕਿਹਾ ਹਾਈ ਕੋਰਟ ਜਾਓ, ਹਾਈ ਕੋਰਟ ਚਲੇ ਗਏ ਤੇ ਹਾਈ ਕੋਰਟ ਨੇ ਕਿਹਾ Punjab ਦੀ ਸਰਕਾਰ ਦੱਸੇ। ਹੁਣ Punjab ਦੀ ਸਰਕਾਰ ਨੇ ਅੱਜ ਐਪਲੀਕੇਸ਼ਨ ਨੂੰ ਰੱਦ ਕਰ ਦਿੱਤਾ ਹੈ। ਤੁਹਾਨੂੰ ਪਤਾ ਹੈ ਦੋ ਹਜ਼ਾਰ ਤੇਈ ਅਪ੍ਰੈਲ ਮਹੀਨੇ ਤੋਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ ਅੰਮ੍ਰਿਤਪਾਲ। ਖਡੂਰ ਸਾਹਿਬ ਹਲਕੇ ਤੋਂ ਉਹਨਾਂ ਨੇ ਲੋਕ ਸਭਾ ਦੀ ਚੋਣ ਵੀ ਜਿੱਤੀ ਦੋ ਹਜ਼ਾਰ ਚੌਵੀ ਦੇ ਵਿੱਚ, ਲੇਕਿਨ ਹਾਲੇ ਤੱਕ ਉਹਨਾਂ ਨੇ ਕਿਸੇ ਸੈਸ਼ਨ ਦੇ ਵਿੱਚ ਹਿੱਸਾ ਨਹੀਂ ਲਿਆ। ਇੱਕੀ ਨਵੰਬਰ ਨੂੰ ਸੁਣਵਾਈ ਹੋਈ ਸੀ ਹਾਈ ਕੋਰਟ ਦੇ ਵਿੱਚ ਤੇ ਇੱਕੀ ਨਵੰਬਰ ਤੋਂ ਬਾਅਦ ਸੱਤ ਦਿਨਾਂ ਦੇ ਅੰਦਰ Punjab ਦੀ ਸਰਕਾਰ ਨੇ, ਤੇ ਅੱਜ ਛੱਬੀ ਤਰੀਕ ਹੈ ਤੇ ਅੱਜ ਛੱਬੀ ਤਰੀਕ ਹੁਣੇ ਹੁਣੇ Punjab ਦੀ ਗਵਰਨਮੈਂਟ ਨੇ ਫੈਸਲਾ ਲੈ ਲਿਆ ਕਿ ਐਪਲੀਕੇਸ਼ਨ ਰੱਦ ਹੋ ਗਈ ਹੈ। ਇਸ ਤਰ੍ਹਾਂ ਹੁਣ ਅੰਮ੍ਰਿਤਪਾਲ ਜਿਹੜੇ ਨਾ ਤਾਂ ਆਪਣੇ ਖਡੂਰ ਸਾਹਿਬ ਜਿਹੜੇ ਉਹਨਾਂ ਨੂੰ ਫੰਡ ਮਿਲਦੇ ਆ ਐਜ਼ ਏ ਮੈਂਬਰ ਪਾਰਲੀਮੈਂਟ, ਉਹ ਵੰਡ ਵੀ ਨਹੀਂ ਸਕੇ, ਯੂਜ਼ ਵੀ ਨਹੀਂ ਕਰ ਸਕੇ, ਨਾ ਉਹ ਸੈਸ਼ਨ 'ਚ ਗਏ। ਹੁਣ ਉਹ ਨਹੀਂ ਜਾ ਸਕਣਗੇ, ਜਿਹੜਾ ਕਿ ਪਹਿਲੀ ਦਸੰਬਰ ਤੋਂ ਸ਼ੁਰੂ ਹੋ ਰਿਹਾ ਹੈ। ਇਸ ਨੂੰ ਸੈਸ਼ਨ ਨੂੰ ਵੀ ਉਹ ਅਟੈਂਡ ਨਹੀਂ ਕਰ ਸਕਣਗੇ ਕਿਉਂਕਿ Punjab ਗਵਰਨਮੈਂਟ ਨੇ ਅੰਮ੍ਰਿਤਪਾਲ ਸਿੰਘ ਦੀ ਪੈਰੋਲ ਅਰਜ਼ੀ ਰੱਦ ਕਰ ਦਿੱਤੀ।
ਜਸਵੀਰ ਜੀ, ਸਵਾਲ ਇਹ ਪੈਦਾ ਹੁੰਦਾ ਕਿ ਜੇ ਹੁਣ ਪਰੋਲ ਰੱਦ ਕਰ ਦਿੱਤੀ ਹੈ, ਇਹ ਫਿਰ ਹਾਈ ਕੋਰਟ ਜਾਣ ਦਾ ਹੱਕ ਹੈ ਇਹਦੇ ਕੋਲ?
ਹਾਈ ਕੋਰਟ 'ਚ ਗਏ ਸੀ, ਹਾਈ ਕੋਰਟ ਨੇ ਅੱਗੋਂ ਕਿਹਾ ਵੀ ਤੁਸੀਂ Punjab ਦੀ ਗਵਰਨਮੈਂਟ ਇਹਦੇ ਬਾਰੇ ਦੱਸੇ। ਹੁਣ Punjab ਦੀ ਗਵਰਨਮੈਂਟ ਨੇ ਤੇ ਨੋ ਕਰ ਦਿੱਤੀ, ਤੇ ਮੈਨੂੰ ਨਹੀਂ ਲੱਗਦਾ ਕਿ ਹਾਈ ਕੋਰਟ ਇਹਦੇ ਤੇ ਫੈਸਲਾ।
ਹੂੰ
Punjab ਦੀ ਸਰਕਾਰ ਨੇ ਕਿਹਾ ਅਸੀਂ ਅੰਮ੍ਰਿਤਸਰ ਦੀ ਐਡਮਿਨਿਸਟ੍ਰੇਸ਼ਨ ਤੋਂ ਪੁੱਛ ਕੇ ਦਿੱਤੀ ਹੈ, ਅੰਮ੍ਰਿਤਸਰ ਦੇ ਡੀਸੀ ਕਮਿਸ਼ਨਰ ਉਹਨਾਂ ਨੇ ਲਿਖਿਆ ਹੋਣਾ। ਸੋ ਇਹ ਹੈ ਬਸ ਸਭ ਇਹ ਘੁੰਮ ਰਹੀ ਹੈ ਗੱਲ। ਹੁਣ ਹਾਈ ਕੋਰਟ, ਪਹਿਲੇ ਸੁਪਰੀਮ ਕੋਰਟ ਨੇ ਹਾਈ ਕੋਰਟ ਤੇ ਕਹਿਤਾ, ਹਾਈ ਕੋਰਟ ਨੇ Punjab ਦੀ ਗਵਰਨਮੈਂਟ ਨੂੰ ਕਹਿਤਾ, Punjab ਦੀ ਗਵਰਨਮੈਂਟ ਨੇ ਰੱਦ ਕਰ ਦਿੱਤੀ।
ਸੋ ਇਸ ਤੋਂ ਬਾਅਦ ਇਹ ਫਿਰ ਇਹ ਕਿੰਨਾ ਸਮਾਂ ਜੇ ਪਾਰਲੀਮੈਂਟ ਜਿਹੜਾ ਮੈਂਬਰ ਆਫ ਪਾਰਲੀਮੈਂਟ ਬਣਿਆ ਉਹ ਅਟੈਂਡ ਨਹੀਂ ਕਰਦਾ, ਕਿਸ ਕਾਰਨ ਜੇਲ੍ਹ ਵਿੱਚ ਹੈ, ਤਾਂ ਕੁਝ ਸਾਲਾਂ ਬਾਅਦ ਕੁਝ ਟਾਈਮ ਫਰੇਮ ਹੈ, ਉਸ ਤੋਂ ਬਾਅਦ ਉਹ ਮੈਂਬਰ ਆਫ ਪਾਰਲੀਮੈਂਟ ਦੀ ਜਿਹੜੀ ਉਹਦੀ ਇਲੈਕਸ਼ਨ ਹੋਈ ਹੈ, ਜੋ ਜਿੱਤ ਹੋਈ ਹੈ, ਉਹ ਕੈਂਸਲ ਹੋ ਸਕਦੀ ਹੈ, ਸੀਟ ਖਾਲੀ ਹੋ ਸਕਦੀ ਹੈ।
ਹਾਂਜੀ, ਬਸ ਇਹਦੇ ਬਾਰੇ ਹਾਲੇ ਤੱਕ ਕੁਛ ਨਹੀਂ ਪਤਾ, ਕਿਉਂਕਿ ਦੇਖੋ ਜੂਨ ਇਹਦੇ ਲਈ ਕੋਈ ਨਿਯਮ ਹੈ ਔਰ ਉਹਦੇ ਉੱਤੇ ਵਿੱਚ ਅਮੈਂਡਮੈਂਟ ਵੀ ਹੋ ਜਾਂਦੀ ਹੈ, ਲੇਕਿਨ ਜਿਹੜੀ ਸਿਸਟਮ ਹੈ ਉਹ ਇਹ ਕਿ ਜੂਨ ਦੋ ਹਜ਼ਾਰ ਚੌਵੀ ਤੇ ਇਸ ਵੇਲੇ ਅਰਾਊਂਡ ਤੁਸੀਂ ਮੰਨ ਲਓ ਵੀ ਡੇਢ ਸਾਲ ਹੋ ਗਿਆ ਇਲੈਕਸ਼ਨ ਹੋਏ ਨੂੰ, ਸਵਾ ਸਾਲ ਤੋਂ ਜ਼ਿਆਦਾ ਹੋ ਗਿਆ। ਸੋ ਸਵਾ ਸਾਲ ਤੇ ਇਹਨਾਂ ਨੂੰ ਹੋ ਗਿਆ ਮੈਂਬਰ ਪਾਰਲੀਮੈਂਟ ਬਣੇ, ਪੰਜ ਸਾਲ ਦੀ ਟੈਨਿਓਰ ਹੈ, ਉਨੱਤੀ ਤੱਕ ਤੇ ਹੈ ਐਮਪੀ, ਲੇਕਿਨ ਉਹਦੇ ਦੌਰਾਨ ਕੀ ਕੋਈ ਫੈਸਲਾ ਲੈ ਸਕਦੇ ਆ? ਹਾਲੇ ਤੱਕ ਨਹੀਂ ਲਿਆ ਗਿਆ ਤੇ ਇਹ ਮੈਨੂੰ ਲੱਗਦਾ ਕਿ ਫੈਸਲਾ ਨਹੀਂ। ਤੀਸਰੀ ਵਾਰ ਇਹਨਾਂ ਦੀ ਐਨ ਐਸ ਏ ਦੀ ਜਿਹੜੀ ਟਰਮ ਹੈ ਉਹ ਵਧਾ ਦਿੱਤੀ ਗਈ ਹੈ ਨੈਸ਼ਨਲ ਸਿਕਿਉਰਿਟੀ ਐਕਟ ਦੇ ਅਧੀਨ।
ਤੇ ਜਿਸ ਵਿੱਚ ਜਿਹੜੀ ਫਿਰ ਇਹਨਾਂ ਨੂੰ ਐਮਪੀ ਨੂੰ ਪੇ ਮਿਲਦੀ ਹੈ, ਉਹ ਮਿਲਦੀ ਰਹਿੰਦੀ ਹੈ ਫਿਰ?
ਅਹ ਬਸ ਵੀ ਇਹਦੇ ਬਾਰੇ ਮੈਨੂੰ ਨਹੀਂ ਨੌਲੇਜ ਕਿ ਇਹਨਾਂ ਨੂੰ ਪੇ ਮਿਲਦੀ ਹੈ ਜਾਂ ਨਹੀਂ ਮਿਲਦੀ, ਪਰ ਜਿਹੜੇ ਇਹਨਾਂ ਦਾ ਸੰਸਦੀ ਕੋਟੇ ਦਾ ਫੰਡ ਹੈ ਉਹ ਇਹਨਾਂ ਦੇ ਅਕਾਊਂਟ ਦੇ ਵਿੱਚ ਹੀ ਪਿਆ ਹੋਣਾ ਹੈ, ਲੇਕਿਨ ਉਹ ਵੰਡ ਨਹੀਂ ਸਕਦੇ ਕਿਉਂਕਿ ਕੁਝ ਬਾਹਰ ਹੀ ਨਹੀਂ ਹੈ। ਆਪਣੇ ਆਪ ਦੇ ਵਿੱਚ ਬਹੁਤ ਹੀ ਅਜੀਬ ਜਿਹੜੀ ਹੈ ਇਹ ਸਥਿਤੀ ਹੈ।
ਤੇ ਇਹ ਫਿਰ ਕੋਈ ਵੀ ਇਹਨਾਂ ਕੋਲ ਐਸੀ ਪਾਵਰ ਨਹੀਂ ਹੈ, ਸਿਰਫ ਇੱਕ ਕੈਦੀ ਦੇ ਤੌਰ ਤੇ ਇਹ ਜੇਲ੍ਹ ਵਿੱਚ ਬੰਦ ਨੇ।
ਹਾਂਜੀ, ਜੇਲ੍ਹ ਵਿੱਚ ਬੰਦ ਹੈ।
ਤੇ ਇਹ ਫਿਰ ਜੇਲ੍ਹ ਵਿੱਚ ਬੰਦ ਨੇ ਤਾਂ ਇਹਨਾਂ ਨੂੰ ਕੁਝ ਸਹੂਲਤਾਂ ਆਮ ਕੈਦੀਆਂ ਦੇ ਨਾਲੋਂ ਵੱਖ ਹੁੰਦੀਆਂ ਨੇ, ਕੁਝ ਸਹੂਲਤਾਂ ਆਰਾਮ ਵਾਲੀਆਂ ਹੁੰਦੀਆਂ ਨੇ, ਸਹੂਲਤਾਂ ਪ੍ਰੋਵਾਈਡ ਹੁੰਦੀਆਂ ਨੇ।
ਬਸ ਵੀ ਨਾ ਉੱਥੇ ਕੈਟੇਗਰੀ ਦੇ ਹਿਸਾਬ ਦੇ ਨਾਲ ਹੁੰਦਾ ਹੋਏਗਾ ਕਿ ਇਹਨਾਂ ਨੂੰ ਕਿਸ ਕੈਟੇਗਰੀ ਦੇ ਵਿੱਚ ਰੱਖਿਆ ਗਿਆ।
ਆਈ ਸੀ। ਸੋ ਇਹਦੇ ਬਾਰੇ ਵਿੱਚ ਜਾਣਕਾਰੀ ਲੈਣਾ ਆਉਣ ਵਾਲੇ ਸਮੇਂ ਵਿੱਚ ਅਸੀਂ ਪੂਰੀ ਪੂਰੀ ਜਾਣਕਾਰੀ ਦੇਵਾਂਗੇ ਕਿ ਇੱਕ ਜਿਹੜਾ ਮੈਂਬਰ ਆਫ ਪਾਰਲੀਮੈਂਟ ਹੈ ਉਹਦੇ ਉੱਪਰ ਜਿਹੜੀ ਧਾਰਾ ਲੱਗੀ ਹੋਈ ਹੈ ਉਹਦੇ ਤਹਿਤ ਉਹਨੂੰ ਕਿਹੜੀਆਂ ਕਿਹੜੀਆਂ ਸਹੂਲਤਾਂ ਜੇਲ੍ਹ ਵਿੱਚ ਦੂਜੇ ਕੈਦੀਆਂ ਨਾਲੋਂ ਵੱਖ ਨੇ ਜਾਂ ਫਿਰ ਸੇਮ ਨੇ, ਅਤੇ ਉਹਨਾਂ ਦੀ ਟਰਮ ਜਿਹੜੀ ਹੈ ਕੀ ਕਿੰਨਾ ਸਮਾਂ ਰਹੇਗੀ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਨਾਲ ਨਾਲ ਸਰਕਾਰ ਨੇ ਇਹ ਦੇਖਣਾ ਹੈ ਕਿ ਮਾਹੌਲ ਜਿਹੜੇ ਆ ਕਿਸੇ ਵਿਅਕਤੀ ਨਾਲ ਜੇ ਵਿਗੜਦੇ ਆ ਤਾਂ ਉਹਨਾਂ ਨੇ ਫੈਸਲਾ ਫਿਰ ਉਹ ਜਨਤਾ ਦੇ ਜਾਂ ਫਿਰ ਰਾਜ ਦੇ ਹੱਕ ਵਿੱਚ ਲੈਣਾ, ਇਹ ਦੇਖ ਸੋਚ ਕੇ ਸਭ ਕੁਝ ਫੈਸਲੇ ਜਿਹੜੇ ਨੇ ਉਹ ਲਏ ਜਾਂਦੇ ਨੇ। ਸੋ ਬੜੀ ਮਿਹਰਬਾਨੀ ਜਸਵੀਰ ਜੀ, ਅਪਡੇਟ ਕਰਨ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।